ਕਿ ਮੈਨੂੰ ਆ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ।
ਹਾਂਜੀ।
ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਨਹੀਂ, ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ। ਮੈਂ ਮਤਲਬ
ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ?
ਨਹੀਂ ਲਾ ਦੇਣ, ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ?
ਮਤਲਬ ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ?
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ।
ਆਈ ਹਾਂ ਨਾ। ਹਾਂਜੀ ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ 21 ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ। ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ, ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ, ਤੇਜ਼ ਹੁੰਦੀ
ਪੜ੍ਹਦੇ ਦੋਨੋਂ
ਵੈਰੀ ਗੁੱਡ।
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ।
ਸੀ।
ਨਾਟ ਆਲਵੇਜ਼। ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ ਸਗੋਂ ਅਸੀਂ
ਪੱਕਾ? ਮੈਂ ਤੁਹਾਨੂੰ ਪੁੱਛ
ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸਵੀਟ।
ਮੈਂ ਖੁਦ ਮੈਂ ਹੀ ਪ੍ਰੈਸ ਕਰਕੇ ਦੇ ਕੇ, ਇਹ ਮੈਂ ਹੀ ਪ੍ਰੈਸ ਕਰਨ ਲੱਗਾ ਜੀ।
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ। ਅੱਛਾ ਭਾਈ, ਇੱਕ ਉੱਦਾਂ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
5 ਮਿੰਟਸ ਯੂਨੀਫਾਰਮ ਚਾਹੀਦੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ, ਬਸ ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ?
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਹਾਂ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਥੋੜੀ ਰਿਸ਼ਵਤ ਲੈਂਦਾ,
ਹਾਂ ਹਾਂ, ਨਹੀਂ ਨਹੀਂ,
ਮੈਂ ਬਿਲਕੁਲ
ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ
ਹਾਂ ਬਿਲਕੁਲ ਤੁਹਾਡੇ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦਾ ਨਹੀਂ।
ਹਾਂ, ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਠੀਕ ਨਹੀਂ ਨਹੀਂ, ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਤਾਂ।
ਪਿਆਰ ਬਹੁਤ ਜ਼ਿਆਦਾ।
ਨਹੀਂ, ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਹਾਂ ਮੇਰਾ
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨਾਂ ਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ।
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ
ਮਤਲਬ 6 ਵਜੇ, 7 ਵਜੇ?
8 ਘੰਟੇ, 12 ਘੰਟੇ।
ਡਿਊਟੀ ਤੇ ਜਾਣ ਦਾ।
24 ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ 8 ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
8 ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ। ਠੀਕ ਹੈ।
ਹਾਂਜੀ ਹਾਂਜੀ, ਆ ਜਾਂਦੀ
ਓ ਵੈਰੀ ਗੁੱਡ।
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ। ਅਸੀਂ ਹਾਂਜੀ, ਅਸੀਂ
ਤੁਸੀਂ ਗਰਾਊਂਡ ਤੇ ਆ।
ਹਾਂ।
ਡਿਸਟ੍ਰਿਕਟ ਪੁਲਿਸ ਵਾਲੇ ਹਾਂ, ਤਾਂ ਕਿਉਂਕਿ ਐ ਸੋਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਝ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ ਜਾਂਦਾ।
ਮੈਡਮ ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਹੀ ਥੱਪੜ?
ਨਹੀਂ, ਬਿਲਕੁਲ ਨਹੀਂ।
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ,
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵੱਸ
ਹਾਂ, ਇਹ ਹੋ ਸਕਦਾ,
ਪਰ ਐਕਚੁਅਲੀ
ਨਹੀਂ।
ਡਿਸਪਲੇਸ ਹੋ ਜਾਂਦਾ।
ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ ਆ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਆ।
ਸਹੀ ਗੱਲ ਹੈ।
ਅੱਛਾ, ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਅਮਰੀਕਾ?
ਅਮਰੀਕਾ ਜਾਂ Paris ਇੱਧਰ।
Very good.
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ ਕਹਿੰਦੇ ਹੁੰਦੇ ਸੀ, ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
ਵਰਲਡ ਟੂਰ।
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ।
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਾੜਾਂ ਬੰਨੀ ਨਹੀਂ ਚੱਲਦੇ।
ਨਹੀਂ ਨਹੀਂ, ਉਹ ਸਰਕਾਰੀ ਤੇ ਖਰਚੇ 'ਚ ਜਾਵਾਂਗੇ।
ਨਾ,
ਜਦੋਂ ਚੋਰ ਫੜਨ ਜਾਵਾਂਗੇ ਫਿਰ ਸਰਕਾਰੀ ਖਰਚੇ ਤੇ ਜਾਵਾਂਗੇ ਨਾ, ਹਨਾ ਜੀ?
ਹਾਂ ਜੇ ਤਾਂ ਫਿਰ ਤਾਂ ਬਹੁਤ ਵਧੀਆ ਜੀ। ਹਾਂ,
ਫਿਰ ਤਾਂ ਪੈਰਿਸ ਜਾਵਾਂਗੇ,
ਅੱਛਾ, ਜੇ ਸਰਕਾਰੀ ਖਰਚੇ ਤੇ ਜਾਣਾ ਫਿਰ ਪੈਰਿਸ।
ਪਰ
ਜੇ ਆਪਦੇ ਤੇ ਜਾਣਾ ਫਿਰ
ਅੱਛਾ
ਫਿਰ ਅਮਰੀਕਾ ਠੀਕ ਹੈ।
ਠੀਕ ਹੈ ਜੀ।
ਵੈਰੀ ਗੁੱਡ, ਨਹੀਂ ਵੈਰੀ ਗੁੱਡ, ਵੈਰੀ ਗੁੱਡ।
ਅਮਰੀਕਾ ਵੀ ਕਾਫੀ ਮਹਿੰਗਾ।
ਹਾਂ, ਖਰਚਾ ਕਾਫੀ ਹੋ ਜਾਣਾ।
ਹਾਂ, ਮਤਲਬ ਉਹ ਪਹਿਲਾਂ
ਥਾਈਲੈਂਡ ਚਲੇ ਜਾਓ।
ਖਰਚਾ ਤਾਂ ਇੱਧਰੋਂ ਹੀ ਹੋਣਾ ਜੀ, ਚਾਹੇ ਮਹਿੰਗਾ ਚਾਹੇ ਸਸਤਾ ਹੈ।
ਤਨਖਾਹ ਸੇਮ ਹੈ ਤੁਹਾਡੀ? ਸੌਰੀ, ਮੈਂ ਪੁੱਛ ਰਿਹਾ।
ਹਾਂ ਨਹੀਂ ਸਰ, ਮੇਰੀ ਹਲੇ ਥੋੜੀ ਜਿਹੀ ਹੈਗੀ ਹੈ ਜ਼ਿਆਦਾ।
ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਹਾਂ, ਤਾਂ ਮੇਰੀ ਹਜੇ ਘੱਟ ਹੈ ਨਾ ਜ਼ਿਆਦਾ, ਤਾਂ ਮੈਂ ਆਪਣੀ
ਅੱਛਾ,
ਹਾਂ
ਸੇਵ ਕਰ ਲੈਂਦੀ ਹਾਂ ਤੇ ਖਰਚ ਲੈਂਦੇ ਹਾਂ।
ਅੱਛਾ, ਮੇਲ ਫੀਮੇਲ ਦੀ ਮਤਲਬ ਉਹ ਪੇ ਬਰਾਬਰ ਹੁੰਦੀ ਹੈ?
ਹਾਂ, ਇਹ ਪੁੱਛੋ, ਤੁਹਾਡਾ ਬਣਦਾ ਪੁੱਛਣਾ ਸਵਾਲ।
ਹਾਂਜੀ
ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ?
ਹਾਂਜੀ ਹਾਂਜੀ, ਸਾਰਾ ਕੁਝ ਬਰਾਬਰ ਹੈ ਮੈਮ।
ਹਾਂਜੀ, ਬਰਾਬਰ,
ਪਰ ਤੁਹਾਡੀ ਘੱਟ ਕਾਹਤੇ ਜੀ ਫਿਰ?
ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਹੈ।
ਨਹੀਂ, ਪਰ ਰੈਂਕ ਤਾਂ ਤੁਹਾਡਾ ਵੱਡਾ।
ਰੈਂਕ ਵੱਡਾ, ਮਤਲਬ ਨਿਊ ਜੁਆਇਨ ਕਰਨ ਕਰਕੇ ਸੈਲਰੀ ਹਜੇ ਬੇਸਿਕ ਹੈ।
ਐਕਚੁਅਲੀ
ਇਹ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ?
ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰ ਸਕਦੇ।
58।
ਹਾਂਜੀ ਹਾਂਜੀ।
ਤੁਸੀਂ ਵੀ? ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ?
ਅਸੀਂ ਜੀ ਇਹੀ ਸੋਚਿਆ ਵੀ ਜੇ ਮੇਰਾ ਕੋਈ ਵਿਚਾਰ ਬਣਦਾ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ, ਫਿਰ ਮੈਂ ਆਪਣੇ ਵਿਚਾਰ ਭੁੱਲ ਜਾਂਦਾ,
ਅਸੀਂ ਲਾਈਫ ਇੰਜੋਏ ਕਰਾਂਗੇ, ਫਿਰ ਕਲੈਸ਼ ਹੋ ਜਾਂਦਾ,
ਛੱਡ ਦਿੰਦੇ।
ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ, ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ।
ਇੱਦਾਂ ਹੁੰਦਾ ਫਿਰ, ਹੈਂ? ਹੋਣੀ ਪੈਣੀ ਹੈ।
ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਆ, ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ।
ਇੰਜੋਇਮੈਂਟ ਵੀ ਨਹੀਂ ਦੇਈਦੀ।
Oh my God.
ਹਾਂਜੀ, ਹਨਾ।
ਨਾ ਨਾ, ਮਜ਼ਾਕ ਕਰਦੇ।
ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ, ਵੀ ਬੰਦੇ ਦੀ ਨੀਤ ਸਿੱਧੀ ਹੋਵੇ, ਪਰਮਾਤਮਾ ਆਪੇ ਹੀ ਦਿੰਦਾ, ਬਹੁਤ ਦਿੰਦਾ।
ਮਹਾਰਾਜ ਆਪੇ ਕਰਦੇ ਆ।
ਹਾਂ, ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ। ਤਾਂ ਅਸੀਂ ਇਸੇ ਲਈ ਇਹੀ ਸੋਚਿਆ ਵੀ ਅਸੀਂ ਸਹੁੰ ਵੀ।
ਜਿਵੇਂ ਅੱਜ ਉਰੇ ਬੈਠੇ ਆ ਵੀ ਸੋਚਿਆ ਨਹੀਂ ਸੀ, ਪਰ ਬੈਠੇ ਆ।
ਓ ਵਾਹ, ਨਹੀਂ, thank you ਤੁਹਾਡੇ ਆਉਣ ਦਾ,
ਹਾਂਜੀ, ਤੁਹਾਡਾ
ਤੁਹਾਡਾ thank you ਸਾਨੂੰ ਬੁਲਾਇਆ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ।
ਸਾਡਾ ਇਹੀ ਸੋਚਿਆ ਜੀ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ ਹੈ।
ਬਹੁਤ ਬਹੁਤ thank you ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ
ਤੇ thank you ਭਾਜੀ, ਬਹੁਤ ਬਹੁਤ
Thank
ਆਏ।
ਧੰਨਵਾਦ ਭਾਜੀ
ਬਹੁਤ ਹੀ ਪਿਆਰੇ
you sir, thank you.
Thank you.
ਤੁਸੀਂ ਲੱਗ ਰਹੇ ਹੋ, ਬਹੁਤ ਹੀ ਪਿਆਰਾ ਤੁਹਾਡਾ
ਤੁਹਾਨੂੰ।
ਬਹੁਤ ਖੂਬਸੂਰਤ ਕਪਲ ਹੋ ਤੁਸੀਂ।
ਜੋੜ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ 'ਚ, ਤੁਹਾਨੂੰ ਘਰ ਦੀ ਯਾਦ ਆ ਜਾਣੀ ਹੈ।
ਬਸ
ਮੈਂ ਟਿਪਸ ਲੈ ਕੇ ਜਾਊਂਗੀ ਥੋੜੇ ਜਿਹੇ ਕੁਝ।
ਹਾਂ, ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ। Thank you Bhai,
God bless.
thank you ਭਾਜੀ।
Okay, thank you so much sir.
thank you, thank you, thank you, thank you, thank you, thank you.
Thank
ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਹੈ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ।
ਹਾਂਜੀ।
ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਨਹੀਂ, ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ। ਮੈਂ ਮਤਲਬ
ਨਹੀਂ ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ,
ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ।
ਮਤਲਬ ਨਹੀਂ, ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ?
ਆਈ ਹਾਂ ਨਾ। ਹਾਂਜੀ ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ 21 ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ। ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ, ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ, ਤੇਜ਼ ਹੁੰਦੀ
ਵੈਰੀ ਗੁੱਡ,
ਪੜ੍ਹਦੇ ਪੜ੍ਹਦੇ ਦੋਨੋਂ ਸੀ।
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ।
Not always. ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ ਸਗੋਂ ਅਸੀਂ
ਪੱਕਾ? ਮੈਂ ਤੁਹਾਨੂੰ ਪੁੱਛ
ਨਹੀਂ ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸਵੀਟ।
ਮੈਂ ਖੁਦ ਮੈਂ ਹੀ ਪ੍ਰੈਸ ਕਰਕੇ ਦੇ ਕੇ, ਇਹ ਮੈਂ ਹੀ ਪ੍ਰੈਸ ਕਰ, ਮੈਂ ਕਿਹਾ ਇਹ
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ। ਅੱਛਾ ਭਾਈ, ਇੱਕ ਉੱਦਾਂ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
5 ਮਿੰਟਸ ਯੂਨੀਫਾਰਮ ਚਾਹੀਦੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ ਭਾਜੀ, ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ?
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਹਾਂ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਉਹ ਥੋੜੀ ਰਿਸ਼ਵਤ ਲੈਂਦਾ,
ਹਾਂ ਹਾਂ, ਨਹੀਂ ਨਹੀਂ,
ਮੈਂ ਬਿਲਕੁਲ
ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ।
ਹਾਂ ਬਿਲਕੁਲ, ਤੁਹਾਡਾ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦੇ ਨਹੀਂ।
ਹਾਂ, ਨਹੀਂ ਨਹੀਂ,
ਅੱਛਾ,
ਨਹੀਂ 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 ਨਹੀਂ, ਠੀਕ ਨਹੀਂ ਨਹੀਂ, ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ, ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ
ਪਿਆਰ ਬਹੁਤ ਜ਼ਿਆਦਾ।
ਨਹੀਂ, ਇਹ ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਹਾਂ ਮੇਰਾ
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ।
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ? ਹੈ ਮਤਲਬ 6 ਵਜੇ, 7 ਵਜੇ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ ਡਿਊਟੀ ਤੇ ਜਾਣ ਦਾ।
8 ਘੰਟੇ, 12 ਘੰਟੇ।
24 ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ,
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ 8 ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
8 ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ। ਠੀਕ ਹੈ, ਓ ਵੈਰੀ
ਹਾਂਜੀ ਹਾਂਜੀ, ਆ ਜਾਂਦੀ
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ।
ਗੁੱਡ।
ਅਸੀਂ ਹਾਂਜੀ, ਅਸੀਂ
ਤੁਸੀਂ ਗਰਾਊਂਡ ਤੇ ਆ।
ਹਾਂ।
ਡਿਸਟ੍ਰਿਕਟ ਪੁਲਿਸ ਵਾਲੇ ਹਾਂ, ਤਾਂ ਕਿਉਂਕਿ ਐ ਸੁਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਝ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ ਜਾਂਦਾ।
ਮੈਡਮ, ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਥੱਪੜ?
ਨਹੀਂ, ਬਿਲਕੁਲ ਨਹੀਂ।
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ,
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵਸ
ਹਾਂ, ਇਹ ਹੋ ਸਕਦਾ ਹੈ,
ਪਰ ਐਕਚੁਅਲੀ
ਨਹੀਂ ਚ।
ਮਿਸਪਲੇਸ ਹੋ ਜਾਂਦਾ ਹੈ।
ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ ਹੈ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਹੈ।
ਸਹੀ ਗੱਲ ਹੈ।
ਅੱਛਾ, ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਵਾਹ,
ਅਮਰੀਕਾ?
ਅਮਰੀਕਾ ਜਾਂ ਪੈਰਿਸ ਇੱਧਰ।
ਵੈਰੀ ਗੁੱਡ।
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲੇ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ ਕਹਿੰਦੇ ਹੁੰਦੇ ਸੀ, ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
world tour.
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ,
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਾੜਾਂ ਬੰਨੀ ਨਹੀਂ ਚੱਲਦੇ।
ਨਹੀਂ ਨਹੀਂ, ਉਹ ਸਰਕਾਰੀ ਤੇ ਖਰਚੇ 'ਤੇ ਜਾਵਾਂਗੇ। ਜਦੋਂ ਚੋਰ ਫੜਨ ਜਾਵਾਂਗੇ ਫਿਰ ਸਰਕਾਰੀ ਖਰਚੇ ਤੇ ਜਾਵਾਂਗੇ ਜੀ, ਹਨਾ ਜੀ?
ਹਾਂ ਜੇ ਤਾਂ ਫਿਰ ਤਾਂ ਬਹੁਤ ਵਧੀਆ ਜੀ। ਹਾਂ,
ਫਿਰ ਤਾਂ ਪੈਰਿਸ ਜਾਵਾਂਗੇ,
ਅੱਛਾ, ਜੇ ਸਰਕਾਰੀ ਖਰਚੇ ਤੇ ਜਾਣਾ ਫਿਰ ਪੈਰਿਸ।
Paris,
ਜੇ ਆਪਦੇ ਤੇ ਜਾਣਾ ਫਿਰ
ਅੱਛਾ
ਫਿਰ ਅਮਰੀਕਾ ਠੀਕ ਹੈ।
ਠੀਕ ਹੈ ਜੀ।
ਵੈਰੀ ਗੁੱਡ। ਨਹੀਂ, ਵੈਰੀ ਗੁੱਡ, ਵੈਰੀ ਗੁੱਡ।
ਅਮਰੀਕਾ ਵੀ ਕਾਫੀ ਮਹਿੰਗਾ।
ਹਾਂ, ਖਰਚਾ ਕਾਫੀ ਹੋ ਜਾਣਾ।
ਹਾਂ, ਮਤਲਬ ਉਹ ਪਹਿਲਾਂ
ਥਾਈਲੈਂਡ ਚਲੇ ਜਾਏ।
ਖਰਚਾ ਤਾਂ ਇੱਧਰੋਂ ਹੀ ਹੋਣਾ ਜੀ, ਚਾਹੇ ਮਹਿੰਗਾ ਚਾਹੇ ਸਸਤਾ ਹੈ।
ਤਨਖਾਹ ਸੇਮ ਹੈ ਤੁਹਾਡੀ? ਸੌਰੀ, ਮੈਂ ਪੁੱਛ ਰਿਹਾ।
ਹਾਂ, ਨਹੀਂ ਸਰ, ਮੇਰੀ ਹਲੇ ਥੋੜੀ ਜਿਹੀ ਹੈਗੀ ਹੈ ਜ਼ਿਆਦਾ।
ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਹਾਂ, ਤਾਂ ਮੇਰੀ ਹਜੇ ਘੱਟ ਹੈ ਨਾ ਜ਼ਿਆਦਾ, ਤਾਂ ਮੈਂ ਆਪਣੀ
ਅੱਛਾ,
ਹਾਂ
ਸੇਵ ਕਰ ਲੈਂਦੀ ਹਾਂ ਤੇ ਖਰਚ ਲੈਂਦੇ ਹਾਂ।
ਅੱਛਾ, ਮੇਲ ਫੀਮੇਲ ਦੀ ਮਤਲਬ ਉਹ ਪੇ ਬਰਾਬਰ ਹੁੰਦੀ ਹੈ?
ਹਾਂ, ਇਹ ਪੁੱਛੋ, ਤੁਹਾਡਾ ਬਣਦਾ ਪੁੱਛਣਾ ਸਵਾਲ।
ਹਾਂਜੀ
ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ?
ਹਾਂਜੀ ਹਾਂਜੀ, ਸਾਰਾ ਕੁਝ ਬਰਾਬਰ ਹੈ ਮੈਮ।
ਹਾਂਜੀ, ਬਰਾਬਰ,
ਪਰ ਤੁਹਾਡੀ ਘੱਟ ਕਾਹਤੇ ਜੀ ਫਿਰ?
ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਹੈ।
ਨਹੀਂ, ਪਰ ਰੈਂਕ ਤਾਂ ਤੁਹਾਡਾ ਵੱਡਾ।
ਰੈਂਕ ਵੱਡਾ, ਮਤਲਬ ਨਿਊ ਜੁਆਇਨ ਕਰਨ ਕਰਕੇ ਸੈਲਰੀ ਹਜੇ ਬੇਸਿਕ ਹੈ।
ਐਕਚੁਅਲੀ
ਇਹ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ?
ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰ ਸਕਦੇ।
58।
ਹਾਂਜੀ ਹਾਂਜੀ,
ਤੁਸੀਂ ਵੀ? ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ?
ਅਸੀਂ ਜੀ ਇਹੀ ਸੋਚਿਆ ਵੀ ਜੇ ਮੇਰਾ ਕੋਈ ਵਿਚਾਰ ਬਣਦਾ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ, ਫਿਰ ਮੈਂ ਆਪਣੇ ਵਿਚਾਰ ਭੁੱਲ ਜਾਂਦਾ,
ਅਸੀਂ ਲਾਈਫ ਇੰਜੋਏ ਕਰਾਂਗੇ, ਫਿਰ ਕਲੈਸ਼ ਹੋ ਜਾਂਦਾ,
ਛੱਡ ਦਿੰਦੇ।
ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ, ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ।
ਇੱਦਾਂ ਹੁੰਦਾ ਫਿਰ, ਹੋਣੀ ਪੈਣੀ ਹੈ।
ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਹੈ, ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ।
ਇੰਜੋਇਮੈਂਟ ਵੀ ਨਹੀਂ ਦੇਈਦੀ।
<laughs>
ਹਾਂਜੀ, ਹਨਾ, ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ, ਵੀ ਬੰਦੇ ਦੀ ਨੀਤ ਸਿੱਧੀ ਹੋਵੇ, ਪਰਮਾਤਮਾ ਆਪੇ ਹੀ ਦਿੰਦਾ, ਬਹੁਤ ਦਿੰਦਾ।
ਨਾ ਨਾ, ਮਜ਼ਾਕ ਕਰਦੇ। ਮਹਾਰਾਜ ਆਪੇ ਕਰਦੇ ਆ।
ਹਾਂ, ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ। ਤਾਂ ਅਸੀਂ ਇਸੇ ਲਈ ਇਹੀ ਸੋਚਿਆ ਵੀ ਅਸੀਂ ਸਹੁੰ ਵੀ,
ਜਿਵੇਂ ਅੱਜ ਉਰੇ ਬੈਠੇ ਆ ਵੀ ਸੋਚਿਆ ਨਹੀਂ ਸੀ, ਪਰ ਬੈਠੇ ਆ।
ਓ ਵਾਹ, ਨਹੀਂ, thank you ਤੁਹਾਡੇ ਆਉਣ ਦਾ,
ਹਾਂਜੀ, ਤੁਹਾਡਾ
ਤੁਹਾਡਾ thank you ਸਾਨੂੰ ਬੁਲਾਉਣ ਲਈ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ,
ਸਾਡਾ ਇਹੀ ਸੋਚਿਆ ਜੀ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ ਹੈ।
ਬਹੁਤ ਬਹੁਤ thank you ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ
ਤੇ thank you ਭਾਜੀ, ਬਹੁਤ ਬਹੁਤ
Thank
ਆਏ, ਬਹੁਤ
ਧੰਨਵਾਦ ਭਾਜੀ
you sir, thank you.
ਹੀ ਪਿਆਰੇ ਤੁਸੀਂ ਲੱਗ ਰਹੇ ਹੋ,
Thank you.
ਤੁਹਾਨੂੰ।
ਬਹੁਤ ਹੀ ਪਿਆਰਾ ਤੁਹਾਡਾ ਜੋੜ।
ਬਹੁਤ ਖੂਬਸੂਰਤ ਕਪਲ ਹੋ ਤੁਸੀਂ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ 'ਚ, ਤੁਹਾਨੂੰ ਘਰ ਦੀ ਯਾਦ ਆ ਜਾਣੀ ਹੈ।
ਬਸ
ਮੈਂ ਟਿਪਸ ਲੈ ਕੇ ਜਾਊਂਗੀ ਥੋੜੇ ਜਿਹੇ ਕੁਝ।
ਹਾਂ, ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ। Thank you Bhai, thank
God bless. Thank
thank you ਭਾਜੀ।
Okay, thank you so much sir.
you, thank you, thank you, thank you, thank you, thank you.
you.
ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਹੈ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ, ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਹਾਂਜੀ, ਨਹੀਂ, ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ। ਮੈਂ ਮਤਲਬ
ਨਹੀਂ ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ,
ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ।
ਮਤਲਬ ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ?
ਆਈ ਹਾਂ ਨਾ। ਹਾਂਜੀ ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ 21 ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ, ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ, ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ, ਤੇਜ਼ ਹੁੰਦੀ
ਪੜ੍ਹਦੇ ਦੋਨੋਂ
ਵੈਰੀ ਗੁੱਡ,
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ।
ਸੀ।
ਨਾਟ ਆਲਵੇਜ਼। ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ, ਸਗੋਂ ਅਸੀਂ
ਪੱਕਾ? ਮੈਂ ਤੁਹਾਨੂੰ ਪੁੱਛ
ਨਹੀਂ ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸੋ ਸਵੀਟ।
ਮੈਂ ਖੁਦ ਮੈਂ ਹੀ ਪ੍ਰੈਸ ਕਰਕੇ ਦੇ ਕੇ ਇਹ ਮੈਂ ਹੀ ਪ੍ਰੈਸ ਕਰਨ ਲੱਗਾ ਜੀ।
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ।
5 ਮਿੰਟਸ ਯੂਨੀਫਾਰਮ ਚ ਆਏ।
ਅੱਛਾ ਭਾਈ, ਇੱਕ ਉੱਦਾਂ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ, ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਆ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਥੋੜੀ ਰਿਸ਼ਵਤ ਲੈਂਦਾ, ਪਰ ਨੀਰੂ ਜੀ ਨਹੀਂ ਬਿਲਕੁਲ ਨਹੀਂ ਲੈਂਦੇ।
ਹਾਂ ਹਾਂ, ਨਹੀਂ ਨਹੀਂ, ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ।
ਹਾਂ ਬਿਲਕੁਲ ਤੁਹਾਡੇ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦਾ ਨਹੀਂ।
ਹਾਂ, ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਠੀਕ ਨਹੀਂ, ਨਹੀਂ ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਤੁਹਾਨੂੰ।
ਪਿਆਰ ਬਹੁਤ
ਨਹੀਂ, ਇਹ
ਹਾਂ ਮੇਰਾ
ਜ਼ਿਆਦਾ।
ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ?
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ
ਮਤਲਬ 6 ਵਜੇ, 7 ਵਜੇ?
8 ਘੰਟੇ, 12 ਘੰਟੇ।
ਡਿਊਟੀ ਤੇ ਜਾਣ ਦਾ।
24 ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ 8 ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
8 ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ, ਠੀਕ ਹੈ।
ਹਾਂਜੀ ਹਾਂਜੀ, ਆ ਜਾਂਦੀ
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ।
ਓ ਵੈਰੀ ਗੁੱਡ।
ਅਸੀਂ ਹਾਂਜੀ, ਅਸੀਂ
ਤੁਸੀਂ ਗਰਾਊਂਡ ਤੇ ਆ।
ਹਾਂ।
ਡਿਸਟ੍ਰਿਕਟ ਪੁਲਿਸ ਵਾਲੇ ਹਾਂ, ਤਾਂ ਕਿਉਂਕਿ ਐ ਸੋਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਝ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ ਜਾਂਦਾ।
ਮੈਡਮ ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਹੀ ਥੱਪੜ?
ਨਹੀਂ, ਬਿਲਕੁਲ ਨਹੀਂ।
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ,
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵੱਸ
ਹਾਂ, ਇਹ ਹੋ ਸਕਦਾ ਹੈ,
ਪਰ ਐਕਚੁਅਲੀ
ਨਹੀਂ ਚੱਲ।
ਮਿਸਪਲੇਸ ਹੋ ਜਾਂਦਾ ਹੈ।
ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ ਆ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਆ।
ਸਹੀ ਗੱਲ ਹੈ।
ਅੱਛਾ, ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਵਾਹ,
ਅਮਰੀਕਾ?
ਅਮਰੀਕਾ 'ਚ ਪੈਰਿਸ ਇੱਧਰ।
ਵੈਰੀ ਗੁੱਡ।
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ ਕਹਿੰਦੇ ਸੀ ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
world tour.
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ,
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਾੜਾਂ ਬੰਨੀ ਨਹੀਂ ਚੱਲਦੇ।
ਨਹੀਂ, ਉਹ ਸਰਕਾਰੀ ਤੇ ਖਰਚੇ ਤੇ ਜਾਵਾਂਗੇ। ਜਦੋਂ ਚੋਰ ਫੜਨ ਜਾਵਾਂਗੇ ਫਿਰ ਸਰਕਾਰੀ ਖਰਚੇ ਤੇ ਜਾਵਾਂਗੇ, ਹਨਾ ਜੀ?
ਹਾਂ ਜੇ ਤਾਂ ਫਿਰ ਤਾਂ ਬਹੁਤ ਵਧੀਆ ਜੀ। ਹਾਂ,
ਫਿਰ ਤਾਂ ਪੈਰਿਸ ਜਾਵਾਂਗੇ,
ਅੱਛਾ, ਜੇ ਸਰਕਾਰੀ ਖਰਚੇ ਤੇ ਜਾਣਾ ਫਿਰ ਪੈਰਿਸ।
Paris,
ਜੇ ਆਪਦੇ ਤੇ ਜਾਣਾ ਫਿਰ
ਅੱਛਾ,
ਫਿਰ ਅਮਰੀਕਾ ਠੀਕ ਹੈ।
ਠੀਕ ਹੈ ਜੀ।
ਵੈਰੀ ਗੁੱਡ। ਨਹੀਂ, ਵੈਰੀ ਗੁੱਡ, ਵੈਰੀ ਗੁੱਡ।
ਅਮਰੀਕਾ ਵੀ ਕਾਫੀ ਮਹਿੰਗਾ।
ਹਾਂ, ਖਰਚਾ ਕਾਫੀ ਹੋ ਜਾਣਾ।
ਹਾਂ, ਮਤਲਬ ਉਹ ਪਹਿਲਾਂ
ਥਾਈਲੈਂਡ ਚਲੇ ਜਾਓ।
ਖਰਚਾ ਤਾਂ ਇੱਧਰੋਂ ਹੀ ਹੋਣਾ ਜੀ, ਚਾਹੇ ਮਹਿੰਗਾ ਚਾਹੇ ਸਸਤਾ ਹੈ।
ਤਨਖਾਹ ਸੇਮ ਹੈ ਤੁਹਾਡੀ? ਸੌਰੀ, ਮੈਂ ਪੁੱਛ ਰਿਹਾ।
ਹਾਂ ਨਹੀਂ ਸਰ, ਮੇਰੀ ਹਲੇ ਥੋੜੀ ਜਿਹੀ ਹੈਗੀ ਹੈ ਜ਼ਿਆਦਾ।
ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਹਾਂ, ਤਾਂ ਮੇਰੀ ਹਜੇ ਘੱਟ ਹੈ ਨਾ ਜ਼ਿਆਦਾ, ਤਾਂ ਮੈਂ ਆਪਣੀ
ਅੱਛਾ,
ਹਾਂ
ਸੇਵ ਕਰ ਲੈਂਦੀ ਹਾਂ ਤੇ ਖਰਚ ਲੈਂਦੇ ਹਾਂ।
ਅੱਛਾ, ਮੇਲ ਫੀਮੇਲ ਦੀ ਮਤਲਬ ਉਹ ਪੇ ਬਰਾਬਰ ਹੁੰਦੀ
ਹਾਂ, ਇਹ ਪੁੱਛੋ, ਤੁਹਾਡਾ ਬਣਦਾ ਪੁੱਛਣਾ ਸਵਾਲ।
ਹਾਂਜੀ
ਹੈ? ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ?
ਹਾਂਜੀ ਹਾਂਜੀ, ਸਾਰਾ ਕੁਝ ਬਰਾਬਰ ਹੈ ਮੈਮ।
ਹਾਂਜੀ, ਬਰਾਬਰ,
ਪਰ ਤੁਹਾਡੀ ਘੱਟ ਕਾਹਤੇ ਜੀ ਫਿਰ?
ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਹੈ।
ਨਹੀਂ, ਪਰ ਰੈਂਕ ਤਾਂ ਤੁਹਾਡਾ ਵੱਡਾ।
ਰੈਂਕ ਵੱਡਾ, ਮਤਲਬ ਨਿਊ ਜੁਆਇਨ ਕਰਨ ਕਰਕੇ ਸੈਲਰੀ ਹਜੇ ਬੇਸਿਕ ਹੈ।
ਐਕਚੁਅਲੀ
ਇਹ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ?
ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰ ਸਕਦੇ।
58।
ਹਾਂਜੀ ਹਾਂਜੀ,
ਤੁਸੀਂ ਵੀ? ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ?
ਅਸੀਂ ਜੀ ਇਹੀ ਸੋਚਿਆ ਵੀ ਜੇ ਮੇਰਾ ਕੋਈ ਵਿਚਾਰ ਬਣਦਾ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ, ਫਿਰ ਮੈਂ ਆਪਣੇ ਵਿਚਾਰ ਭੁੱਲ ਜਾਂਦਾ,
ਅਸੀਂ ਲਾਈਫ ਇੰਜੋਏ ਕਰਾਂਗੇ, ਫਿਰ ਕਲੈਸ਼ ਹੋ ਜਾਂਦਾ,
ਛੱਡ ਦਿੰਦੇ।
ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ, ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ।
ਇੱਦਾਂ ਹੁੰਦਾ ਫਿਰ, ਹੋਣੀ ਪੈਣੀ ਹੈ।
ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਆ, ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ।
ਇੰਜੋਇਮੈਂਟ ਵੀ ਨਹੀਂ ਦੇਗੀ।
Oh my God.
ਹਾਂਜੀ, ਹਨਾ।
ਨਾ ਨਾ, ਮਜ਼ਾਕ ਕਰਦੇ।
ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ, ਵੀ ਬੰਦੇ ਦੀ ਨੀਤ ਸਿੱਧੀ ਹੋਵੇ, ਪਰਮਾਤਮਾ ਆਪੇ ਹੀ ਦਿੰਦਾ, ਬਹੁਤ ਦਿੰਦਾ।
ਮਹਾਰਾਜ ਆਪੇ ਕਰਦੇ ਆ।
ਹਾਂ, ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ। ਤਾਂ ਅਸੀਂ ਇਸੇ ਲਈ ਇਹੀ ਸੋਚਿਆ ਵੀ ਅਸੀਂ ਸੌ ਵੀ।
ਜਿਵੇਂ ਅੱਜ ਉਰੇ ਬੈਠੇ ਆ, ਵੀ ਸੋਚਿਆ ਨਹੀਂ ਸੀ ਪਰ ਬੈਠੇ ਆ।
ਓ ਵਾਹ, ਨਹੀਂ, thank you ਤੁਹਾਡੇ ਆਉਣ ਦਾ,
ਹਾਂਜੀ, ਤੁਹਾਡਾ
ਤੁਹਾਡਾ thank you ਸਾਨੂੰ ਬੁਲਾਇਆ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ।
ਸਾਡਾ ਇਹੀ ਸੋਚਿਆ ਜੀ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ ਹੈ।
ਬਹੁਤ ਬਹੁਤ thank you ਭਾਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ
ਤੇ thank you ਭਾਜੀ, ਬਹੁਤ ਬਹੁਤ
Thank
ਆਏ।
ਧੰਨਵਾਦ ਭਾਜੀ
ਬਹੁਤ ਹੀ ਪਿਆਰੇ
you sir, thank you.
Thank you.
ਤੁਸੀਂ ਲੱਗ ਰਹੇ ਹੋ, ਬਹੁਤ ਹੀ ਪਿਆਰਾ ਤੁਹਾਡਾ
ਤੁਹਾਨੂੰ।
ਬਹੁਤ ਖੂਬਸੂਰਤ ਕਪਲ ਹੋ ਤੁਸੀਂ।
ਜੋੜ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ 'ਚ, ਤੁਹਾਨੂੰ ਘਰ ਦੀ ਯਾਦ ਆ ਜਾਣੀ ਹੈ।
ਬਸ
ਮੈਂ ਗਿਫਟ ਲੈ ਕੇ ਜਾਊਂਗੀ ਥੋੜੇ ਜਿਹੇ ਕੁਛ।
ਹਾਂ, ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ। Thank you Bhai, thank
God bless. Thank
thank you ਭਾਜੀ।
Okay, thank you so much sir.
you, thank you, thank you, thank you, thank you, thank you.
thank you.
ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਹੈ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ।
ਹਾਂਜੀ, ਨਹੀਂ ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ।
ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਮੈਂ ਮਤਲਬ
ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ,
ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ।
ਮਤਲਬ ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ?
ਆਈ ਹਾਂ ਨਾ। ਹਾਂਜੀ ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ 21 ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ, ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ, ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ, ਤੇਜ਼ ਹੁੰਦੀ
ਪੜ੍ਹਦੇ ਦੋਨੋਂ
Very good,
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ।
ਸੀ।
Not always.
ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ ਸਗੋਂ ਅਸੀਂ
ਪੱਕਾ? ਮੈਂ ਤੁਹਾਨੂੰ ਪੁੱਛ
ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸਵੀਟ।
ਮੈਂ ਖੁਦ ਮੈਂ ਹੀ ਪ੍ਰੈਸ ਕਰਕੇ ਦੇ ਕੇ ਇਹ ਮੈਂ ਹੀ ਪ੍ਰੈਸ ਕਰ, ਮੈਂ ਕਿਹਾ ਸ਼ੁਕਰ ਹੈ।
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ। ਅੱਛਾ ਭਾਈ, ਇੱਕ ਉੱਦਾਂ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
5 ਮਿੰਟਸ ਯੂਨੀਫਾਰਮ ਚਾਹੀਦੀ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ, ਬਸ ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ?
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਹਾਂ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਥੋੜੀ ਰਿਸ਼ਵਤ ਲੈਂਦਾ, ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂ ਹਾਂ, ਨਹੀਂ ਨਹੀਂ, ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ
ਹਾਂ ਬਿਲਕੁਲ ਤੁਹਾਡਾ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦੇ ਨਹੀਂ।
ਹਾਂ, ਨਹੀਂ ਨਹੀਂ,
ਨਹੀਂ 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 ਨਹੀਂ, ਠੀਕ ਨਹੀਂ ਨਹੀਂ, ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ, ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਤੁਹਾਨੂੰ।
ਪਿਆਰ ਬਹੁਤ ਜ਼ਿਆਦਾ।
ਨਹੀਂ, ਇਹ ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਹਾਂ ਮੇਰਾ
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ।
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ? ਹੈ ਮਤਲਬ 6 ਵਜੇ, 7 ਵਜੇ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ ਡਿਊਟੀ ਤੇ ਜਾਣ ਦਾ।
8 ਘੰਟੇ, 12 ਘੰਟੇ।
24 ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ,
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ 8 ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
8 ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ। ਠੀਕ ਹੈ, ਓ ਵੈਰੀ
ਹਾਂਜੀ, ਆ ਜਾਂਦੀ
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ।
ਗੁੱਡ।
ਅਸੀਂ ਹਾਂਜੀ, ਅਸੀਂ
ਤੁਸੀਂ ਗਰਾਊਂਡ ਤੇ ਆ।
ਹਾਂ।
ਡਿਸਟ੍ਰਿਕਟ ਪੁਲਿਸ ਵਾਲੇ ਹਾਂ, ਤਾਂ ਕਿਉਂਕਿ ਐ ਸੁਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਝ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ ਜਾਂਦਾ।
ਮੈਡਮ ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਥੱਪੜ?
ਨਹੀਂ, ਬਿਲਕੁਲ ਨਹੀਂ।
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ,
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵਸ
ਹਾਂ, ਇਹ ਹੋ ਸਕਦਾ,
ਪਰ ਐਕਚੁਅਲੀ
ਨਹੀਂ ਸੀ।
ਮਿਸਪਲੇਸ ਹੋ ਜਾਂਦਾ।
ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ ਹੈ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਹੈ।
ਸਹੀ ਗੱਲ ਹੈ।
ਅੱਛਾ ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਵਾਹ,
ਅਮਰੀਕਾ?
ਅਮਰੀਕਾ ਜਾਂ Paris ਇੱਧਰ।
Very good.
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲੇ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ ਕਹਿੰਦੇ ਹੁੰਦੇ ਸੀ, ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
world tour.
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ,
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਾੜਾਂ ਬੰਨੀ ਨਹੀਂ ਚੱਲਦੇ।
ਨਹੀਂ ਨਹੀਂ, ਉਹ ਸਰਕਾਰੀ ਤੇ ਖਰਚੇ 'ਤੇ ਜਾਵਾਂਗੇ। ਜਦੋਂ ਚੋਰ ਫੜਨ ਜਾਵਾਂਗੇ ਫਿਰ ਸਰਕਾਰੀ ਖਰਚੇ ਤੇ ਜਾਵਾਂਗੇ ਜੀ, ਹਨਾ ਜੀ?
ਹਾਂ ਜੇ, ਹਾਂ ਜੇ ਤਾਂ ਫਿਰ ਤਾਂ ਬਹੁਤ ਵਧੀਆ ਜੀ। ਹਾਂ,
ਫਿਰ ਤਾਂ ਪੈਰਿਸ ਜਾਵਾਂਗੇ,
ਅੱਛਾ ਜੇ ਸਰਕਾਰੀ ਖਰਚੇ ਤੇ ਜਾਣਾ ਫਿਰ ਪੈਰਿਸ।
Paris,
ਜੇ ਆਪਦੇ ਤੇ ਜਾਣਾ ਫਿਰ
ਅੱਛਾ
ਫਿਰ ਅਮਰੀਕਾ ਠੀਕ ਹੈ।
ਠੀਕ ਹੈ ਜੀ।
ਵੈਰੀ ਗੁੱਡ। ਨਹੀਂ ਵੈਰੀ ਗੁੱਡ, ਵੈਰੀ ਗੁੱਡ।
ਅਮਰੀਕਾ ਵੀ ਕਾਫੀ ਮਹਿੰਗਾ।
ਹਾਂ ਖਰਚਾ ਕਾਫੀ ਹੋ ਜਾਣਾ।
ਹਾਂ, ਮਤਲਬ ਉਹ ਪਹਿਲਾਂ
ਥਾਈਲੈਂਡ ਚਲੇ ਜਾਏ।
ਖਰਚਾ ਤਾਂ ਇੱਧਰੋਂ ਹੀ ਹੋਣਾ ਜੀ, ਚਾਹੇ ਮਹਿੰਗਾ ਚਾਹੇ ਸਸਤਾ ਹੈ।
ਤਨਖਾਹ ਸੇਮ ਹੈ ਤੁਹਾਡੀ? ਸੌਰੀ, ਮੈਂ ਪੁੱਛ ਰਿਹਾ।
ਹਾਂ, ਨਹੀਂ ਸਰ, ਮੇਰੀ ਹਲੇ ਥੋੜੀ ਜਿਹੀ ਹੈਗੀ ਹੈ ਜ਼ਿਆਦਾ।
ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਹਾਂ, ਤਾਂ ਮੇਰੀ ਹਜੇ ਘੱਟ ਹੈ ਨਾ ਜ਼ਿਆਦਾ, ਤਾਂ ਮੈਂ ਆਪਣੀ
ਅੱਛਾ,
ਹਾਂ
ਸੇਵ ਕਰ ਲੈਂਦੀ ਹਾਂ ਤੇ ਖਰਚ ਲੈਂਦੇ ਹਾਂ।
ਅੱਛਾ, ਮੇਲ ਫੀਮੇਲ ਦੀ ਮਤਲਬ ਉਹ ਪੇ ਬਰਾਬਰ ਹੁੰਦੀ ਹੈ?
ਹਾਂ, ਇਹ ਪੁੱਛੋ, ਤੁਹਾਡਾ ਬਣਦਾ ਪੁੱਛਣਾ ਸਵਾਲ।
ਹਾਂਜੀ
ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ?
ਹਾਂਜੀ ਹਾਂਜੀ, ਸਾਰਾ ਕੁਝ ਬਰਾਬਰ ਹੈ ਮੈਮ।
ਹਾਂਜੀ, ਬਰਾਬਰ,
ਪਰ ਤੁਹਾਡੀ ਘੱਟ ਕਾਹਤੇ ਜੀ ਫਿਰ?
ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਹੈ।
ਨਹੀਂ, ਪਰ ਰੈਂਕ ਤਾਂ ਤੁਹਾਡਾ ਵੱਡਾ।
ਰੈਂਕ ਵੱਡਾ, ਮਤਲਬ ਨਿਊ ਜੁਆਇਨ ਕਰਨ ਕਰਕੇ ਸੈਲਰੀ ਹਜੇ ਬੇਸਿਕ ਹੈ।
ਐਕਚੁਅਲੀ
ਇਹ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ?
ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰ ਸਕਦੇ।
58।
ਹਾਂਜੀ ਹਾਂਜੀ।
ਤੁਸੀਂ ਵੀ? ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ?
ਅਸੀਂ ਜੀ ਇਹੀ ਸੋਚਿਆ ਵੀ ਜੇ ਮੇਰਾ ਕੋਈ ਵਿਚਾਰ ਬਣਦਾ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ, ਫਿਰ ਮੈਂ ਆਪਣੇ ਵਿਚਾਰ ਭੁੱਲ ਜਾਂਦਾ,
ਅਸੀਂ ਲਾਈਫ ਇੰਜੋਏ ਕਰਾਂਗੇ, ਫਿਰ ਕਲੈਸ਼ ਹੋ ਜਾਂਦਾ,
ਛੱਡ ਦਿੰਦੇ।
ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ, ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ।
ਇੱਦਾਂ ਹੀ ਹੁੰਦਾ ਫਿਰ, ਹੈਂ? ਹੋਣੀ ਪੈਣੀ ਹੈ।
ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਹੈ, ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ।
ਇੰਜੋਇਮੈਂਟ ਵੀ ਨਹੀਂ ਦੇਈਦੀ।
Oh my God.
ਹਾਂਜੀ, ਹਨਾ।
ਨਾ ਨਾ, ਮਜ਼ਾਕ ਕਰਦੇ।
ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ, ਵੀ ਬੰਦੇ ਦੀ ਨੀਤ ਸਿੱਧੀ ਹੋਵੇ, ਪਰਮਾਤਮਾ ਆਪੇ ਹੀ ਦਿੰਦਾ, ਬਹੁਤ ਦਿੰਦਾ।
ਮਹਾਰਾਜ ਆਪ ਹੀ ਕਰਦੇ ਆ।
ਹਾਂ, ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ। ਤਾਂ ਅਸੀਂ ਇਸੇ ਲਈ ਇਹੀ ਸੋਚਿਆ ਵੀ ਅਸੀਂ ਸਹੁੰ ਵੀ,
ਜਿਵੇਂ ਅੱਜ ਉਰੇ ਬੈਠੇ ਆ, ਵੀ ਸੋਚਿਆ ਨਹੀਂ ਸੀ ਪਰ ਬੈਠੇ ਆ।
ਓ ਨਹੀਂ, thank you ਤੁਹਾਡੇ ਆਉਣ ਦਾ,
ਹਾਂਜੀ, ਤੁਹਾਡਾ
ਤੁਹਾਡਾ thank you ਸਾਨੂੰ ਬੁਲਾਇਆ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ।
ਸਾਡਾ ਇਹੀ ਸੋਚਿਆ ਜੀ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ ਹੈ।
ਬਹੁਤ ਬਹੁਤ thank you ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ
ਤੇ thank you ਭਾਜੀ, ਬਹੁਤ ਬਹੁਤ
Thank
ਆਏ।
ਧੰਨਵਾਦ ਭਾਜੀ
ਬਹੁਤ ਹੀ ਪਿਆਰੇ
you sir, thank you.
Thank you.
ਤੁਸੀਂ ਲੱਗ ਰਹੇ ਹੋ, ਬਹੁਤ ਹੀ ਪਿਆਰਾ ਤੁਹਾਡਾ
ਤੁਹਾਨੂੰ।
ਬਹੁਤ ਖੂਬਸੂਰਤ ਕਪਲ ਹੋ ਤੁਸੀਂ।
ਜੋ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ 'ਚ, ਤੁਹਾਨੂੰ ਘਰ ਦੀ ਯਾਦ ਆ ਜਾਣੀ ਹੈ।
ਬਸ
ਮੈਂ ਗਿਫਟ ਲੈ ਕੇ ਜਾਊਂਗੀ ਥੋੜੇ ਜਿਹੇ ਕੁਛ।
ਹਾਂ, ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ। Thank you ਭਾਜੀ,
God bless.
thank you ਭਾਜੀ।
Okay, thank you so much sir.
thank you, thank you, thank you, thank you, thank you, thank you.
Thank you.
ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ, ਕਿਉਂਕਿ ਮੈਨੂੰ ਹੈ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ।
ਹਾਂਜੀ, ਨਹੀਂ, ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ।
ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਮੈਂ ਮਤਲਬ
ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ,
ਨਹੀਂ ਲਾ ਦੇਣ, ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ।
ਮਤਲਬ ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ?
ਆਈ ਹਾਂ ਨਾ। ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ 21 ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ, ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ, ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ, ਤੇਜ਼ ਹੁੰਦੀ
ਵੈਰੀ ਗੁੱਡ।
ਪੜ੍ਹਦੇ ਪੜ੍ਹਦੇ ਦੋਨੋਂ ਸੀ।
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ।
ਨਾਟ ਆਲਵੇਜ਼। ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ, ਸਗੋਂ ਅਸੀਂ
ਪੱਕਾ? ਮੈਂ ਤੁਹਾਨੂੰ ਪੁੱਛ
ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸਵੀਟ।
ਮੈਂ ਖੁਦ ਮੈਂ ਹੀ ਪ੍ਰੈਸ ਕਰਕੇ ਦੇ ਕੇ ਮੈਂ ਹੀ ਪ੍ਰੈਸ ਕਰ ਮੈਂ ਕਿਹਾ ਸ਼ੁਕਰੀਆ।
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ।
5 ਮਿੰਟਸ ਯੂਨੀਫਾਰਮ ਚ ਆਏ।
ਅੱਛਾ ਭਾਈ, ਇੱਕ ਉੱਦਾਂ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ, ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ?
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਹਾਂ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਥੋੜੀ ਰਿਸ਼ਵਤ ਲੈਂਦਾ,
ਹਾਂ ਹਾਂ, ਨਹੀਂ ਨਹੀਂ,
ਮੈਂ ਬਿਲਕੁਲ
ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ।
ਹਾਂ, ਬਿਲਕੁਲ ਤੁਹਾਡੇ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦੇ ਨਹੀਂ।
ਹਾਂ, ਨਹੀਂ ਨਹੀਂ,
ਨਹੀਂ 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 ਨਹੀਂ, ਠੀਕ ਨਹੀਂ ਨਹੀਂ, ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ, ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਤਾਂ।
ਪਿਆਰ ਬਹੁਤ ਜ਼ਿਆਦਾ
ਨਹੀਂ, ਇਹ
ਹਾਂ, ਮੇਰਾ
ਜੀ।
ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨਾਂ ਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ?
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ
ਮਤਲਬ 6 ਵਜੇ, 7 ਵਜੇ?
8 ਘੰਟੇ, 12 ਘੰਟੇ।
ਡਿਊਟੀ ਤੇ ਜਾਣ ਦਾ।
24 ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ,
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ 8 ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
8 ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ? ਠੀਕ ਹੈ ਜੀ, ਓ ਵੈਰੀ
ਹਾਂਜੀ, ਆ ਜਾਂਦੀ।
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ।
ਗੁੱਡ।
ਅਸੀਂ ਹਾਂਜੀ, ਅਸੀਂ
ਤੁਸੀਂ ਗਰਾਊਂਡ ਤੇ ਆ।
ਹਾਂ,
ਡਿਸਟ੍ਰਿਕਟ ਪੁਲਿਸ ਵਾਲੇ ਹਾਂ, ਤਾਂ ਕਿਉਂਕਿ ਐ ਸੁਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਝ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ ਜਾਂਦਾ।
ਮੈਡਮ, ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਹੀ ਥੱਪੜ?
ਨਹੀਂ, ਬਿਲਕੁਲ ਨਹੀਂ।
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ,
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵਸ
ਹਾਂ, ਇਹ ਹੋ ਸਕਦਾ,
ਪਰ ਐਕਚੁਅਲੀ
ਨਹੀਂ ਤੇ।
ਮਿਸਪਲੇਸ ਹੋ ਜਾਂਦਾ।
ਜਿਹੜੀ ਤੁਹਾਡੀ ਜੌਬ ਆ, ਬਹੁਤ ਸਟ੍ਰੈਸ ਵਾਲੀ ਹੈ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ, ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਹੈ।
ਸਹੀ ਗੱਲ ਹੈ।
ਅੱਛਾ, ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਵਾਹ,
ਅਮਰੀਕਾ?
ਅਮਰੀਕਾ ਜਾਂ ਪੈਰਿਸ ਇੱਧਰ।
ਵੈਰੀ ਗੁੱਡ।
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ ਕਹਿੰਦੇ ਸੀ ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
world tour.
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ,
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ ਪਹਾੜਾਂ ਬੰਨੀ ਨਹੀਂ ਚੱਲਦੇ ਨਾ।
ਨਹੀਂ ਨਹੀਂ, ਉਹ ਸਰਕਾਰੀ ਤੇ ਖਰਚੇ 'ਤੇ ਜਾਵਾਂਗੇ। ਜਦੋਂ ਚੋਰ ਫੜਨ ਜਾਵਾਂਗੇ, ਫਿਰ ਸਰਕਾਰੀ ਖਰਚੇ ਤੇ ਜਾਵਾਂਗੇ, ਹਨਾ ਜੀ?
ਹਾਂ ਜੇ ਤਾਂ ਫਿਰ ਤਾਂ ਬਹੁਤ ਵਧੀਆ ਜੀ। ਹਾਂ,
ਫਿਰ ਤਾਂ ਪੈਰਿਸ ਜਾਵਾਂਗੇ,
ਅੱਛਾ, ਜੇ ਸਰਕਾਰੀ ਖਰਚੇ ਤੇ ਜਾਣਾ ਫਿਰ ਪੈਰਿਸ।
Paris,
ਜੇ ਆਪਦੇ ਤੇ ਜਾਣਾ ਫਿਰ
ਅੱਛਾ,
ਫਿਰ ਅਮਰੀਕਾ ਠੀਕ ਹੈ।
ਠੀਕ ਹੈ ਜੀ।
ਵੈਰੀ ਗੁੱਡ। ਨਹੀਂ, ਵੈਰੀ ਗੁੱਡ, ਵੈਰੀ ਗੁੱਡ।
ਅਮਰੀਕਾ ਵੀ ਕਾਫੀ ਮਹਿੰਗਾ।
ਹਾਂ, ਖਰਚਾ ਕਾਫੀ ਹੋ ਜਾਣਾ।
ਹਾਂ, ਮਤਲਬ ਉਹ ਪਹਿਲਾਂ
ਥਾਈਲੈਂਡ ਚਲੇ ਜਾਓ।
ਖਰਚਾ ਤਾਂ ਇੱਧਰੋਂ ਹੀ ਹੋਣਾ ਜੀ, ਚਾਹੇ ਮਹਿੰਗਾ ਚਾਹੇ ਸਸਤਾ ਹੈ।
ਤਨਖਾਹ ਸੇਮ ਹੈ ਤੁਹਾਡੀ? ਸੌਰੀ, ਮੈਂ ਪੁੱਛ ਰਿਹਾ।
ਹਾਂ, ਨਹੀਂ ਸਰ, ਮੇਰੀ ਹਲੇ ਥੋੜੀ ਜਿਹੀ ਹੈਗੀ ਹੈ ਜ਼ਿਆਦਾ।
ਕਿਉਂਕਿ ਮੈਂ ਤਾਂ ਨਿਊ ਰਿਕਰੂਟਡ ਹਾਂ, ਤਾਂ ਮੇਰੀ ਹਜੇ ਘੱਟ ਹੈ ਨਾ ਜ਼ਿਆਦਾ, ਤਾਂ ਮੈਂ ਆਪਣੀ
ਅੱਛਾ,
ਹਾਂ
ਸੇਵ ਕਰ ਲੈਂਦੀ ਹਾਂ ਤੇ ਖਰਚ ਲੈਂਦੇ ਹਾਂ।
ਅੱਛਾ, ਮੇਲ ਫੀਮੇਲ ਦੀ ਮਤਲਬ ਉਹ ਪੇ ਬਰਾਬਰ ਹੁੰਦੀ
ਹਾਂ, ਇਹ ਪੁੱਛੋ, ਤੁਹਾਡਾ ਬਣਦਾ ਪੁੱਛਣਾ ਸਵਾਲ।
ਹਾਂਜੀ
ਆ? ਮੇਲ ਫੀਮੇਲ ਦੀ ਪੇ ਬਰਾਬਰ ਹੁੰਦੀ ਹੈ?
ਹਾਂਜੀ ਹਾਂਜੀ, ਸਾਰਾ ਕੁਝ ਬਰਾਬਰ ਹੈ ਮੈਮ।
ਹਾਂਜੀ, ਬਰਾਬਰ,
ਪਰ ਤੁਹਾਡੀ ਘੱਟ ਕਾਹਤੇ ਜੀ ਫਿਰ?
ਕਿਉਂਕਿ ਮੈਂ ਹਜੇ ਨਿਊ ਜੁਆਇਨ ਕੀਤਾ ਹੈ।
ਨਹੀਂ, ਪਰ ਰੈਂਕ ਤਾਂ ਤੁਹਾਡਾ ਵੱਡਾ।
ਰੈਂਕ ਵੱਡਾ, ਮਤਲਬ ਨਿਊ ਜੁਆਇਨ ਕਰਨ ਕਰਕੇ ਸੈਲਰੀ ਹਜੇ ਬੇਸਿਕ ਹੈ।
ਐਕਚੁਅਲੀ
ਇਹ ਕਿੰਨੀ ਉਮਰ ਤੱਕ ਤੁਸੀਂ ਜੌਬ ਕਰ ਸਕਦੇ ਹੋ ਜੀ?
ਅਸੀਂ ਜੀ ਪੰਜਾਬ ਪੁਲਿਸ ਦੇ ਵਿੱਚ 58 ਸਾਲ ਤੱਕ ਕਰ ਸਕਦੇ।
58।
ਹਾਂਜੀ ਹਾਂਜੀ,
ਤੁਸੀਂ ਵੀ? ਤੇ ਉਸ ਤੋਂ ਬਾਅਦ ਤੁਸੀਂ ਕੀ ਸੋਚਿਆ?
ਅਸੀਂ ਜੀ ਇਹੀ ਸੋਚਿਆ ਵੀ ਜੇ ਮੇਰਾ ਕੋਈ ਵਿਚਾਰ ਬਣਦਾ ਵਿੱਚ ਇਹਨਾਂ ਦੇ ਵਿਚਾਰ ਆ ਜਾਂਦੇ ਨੇ, ਫਿਰ ਮੈਂ ਆਪਣੇ ਵਿਚਾਰ ਭੁੱਲ ਜਾਂਦਾ,
ਅਸੀਂ ਲਾਈਫ ਇੰਜੋਏ ਕਰਾਂਗੇ, ਫਿਰ ਕਲੈਸ਼ ਹੋ ਜਾਂਦਾ ਹੈ,
ਛੱਡ ਦੇ।
ਫਿਰ ਮੈਂ ਆਪਣੇ ਵਿਚਾਰ ਛੱਡ ਦਿੰਦਾ, ਕਿਉਂਕਿ ਮੇਰੇ ਵਿਚਾਰ ਇਹਨਾਂ ਦੇ ਨਾਲ ਹੀ ਸਹਿਮਤੀ ਹੋਣੀ ਆ।
ਇੱਦਾਂ ਹੁੰਦਾ ਫਿਰ, ਹੋਣੀ ਪੈਣੀ ਹੈ।
ਬਹੁਤ ਰੇਅਰ ਪਰਸਨ ਹੁੰਦੇ ਨੇ ਜਿਨ੍ਹਾਂ ਲਈ ਏਜ ਮੈਟਰ ਨਹੀਂ ਕਰਦੀ ਆ, ਵੀ ਉਹ ਆਪਣੀ ਲਾਈਫ ਨੂੰ ਇੰਜੋਏ ਕਰਦੇ ਨੇ।
ਇੰਜੋਇਮੈਂਟ ਵੀ ਨਹੀਂ ਦੇਗੀ।
ਹਾਂਜੀ, ਹਨਾ, ਤੁਹਾਡੇ ਤੋਂ ਮੈਂ ਜੋ ਚੀਜ਼ ਸਿੱਖੀ ਹੈ ਭਾਜੀ, ਵੀ ਬੰਦੇ ਦੀ ਨੀਤ ਸਿੱਧੀ ਹੋਵੇ, ਪਰਮਾਤਮਾ ਆਪੇ ਹੀ ਦਿੰਦਾ, ਬਹੁਤ ਦਿੰਦਾ।
ਨਾ ਨਾ, ਮਜ਼ਾਕ ਕਰਦੇ ਮਹਾਰਾਜ ਆਪੇ ਕਰਦੇ ਆ।
ਹਾਂ, ਜਿੰਨੀ ਆਪਣੀ ਸੋਚ ਹੁੰਦੀ ਹੈ ਉਸ ਤੋਂ ਬਹੁਤ ਗੁਣਾ ਜ਼ਿਆਦਾ ਦਿੰਦਾ। ਤਾਂ ਅਸੀਂ ਇਸੇ ਲਈ ਇਹੀ ਸੋਚਿਆ ਵੀ ਅਸੀਂ ਸਹੁੰ ਵੀ,
ਜਿਵੇਂ ਅੱਜ ਉਰੇ ਬੈਠੇ ਆ ਵੀ ਸੋਚਿਆ ਨਹੀਂ ਸੀ, ਪਰ ਬੈਠੇ ਆ।
ਓ ਭਾਈ ਨਹੀਂ, thank you ਤੁਹਾਡੇ ਆਉਣ ਦਾ,
ਹਾਂਜੀ, ਤੁਹਾਡਾ
ਤੁਹਾਡਾ thank you ਸਾਨੂੰ ਬੁਲਾਉਣ ਲਈ।
ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਟਾਈਮ ਕੱਢਿਆ ਤੁਸੀਂ,
ਸਾਡਾ ਇਹੀ ਸੋਚਿਆ ਜੀ ਅਸੀਂ ਇਮਾਨਦਾਰੀ ਨਾਲ ਚੱਲੀਏ ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿੰਨਾ ਕੁਛ ਚੰਗਾ ਦਿਖਾਉਣਾ ਹੈ।
ਬਹੁਤ ਬਹੁਤ thank you ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ
ਤੇ thank you ਭਾਜੀ, ਬਹੁਤ ਬਹੁਤ
Thank
ਆਏ, ਬਹੁਤ
ਧੰਨਵਾਦ ਭਾਜੀ
you sir, thank you.
ਹੀ ਪਿਆਰੇ ਤੁਸੀਂ ਲੱਗ ਰਹੇ ਹੋ,
Thank you.
ਤੁਹਾਨੂੰ।
ਬਹੁਤ ਹੀ ਪਿਆਰਾ ਤੁਹਾਡਾ ਜੋੜ।
ਬਹੁਤ ਖੂਬਸੂਰਤ ਕਪਲ ਹੋ ਤੁਸੀਂ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖਣ, ਤੁਸੀਂ ਹਮੇਸ਼ਾ ਖੁਸ਼ ਰਹੋ। ਤੁਸੀਂ ਦੇਖਿਓ ਅੱਜ ਨੀਰੂ ਜੀ ਕਿੰਨਾ ਝਟਕਦੇ ਮੈਨੂੰ ਫਿਲਮ 'ਚ, ਤੁਹਾਨੂੰ ਘਰ ਦੀ ਯਾਦ ਆ ਜਾਣੀ ਹੈ।
ਬਸ
ਮੈਂ ਟਿਪਸ ਲੈ ਕੇ ਜਾਊਂਗੀ ਥੋੜੇ ਜਿਹੇ ਕੁਛ।
ਹਾਂ ਬਸ ਫੇਰ ਤਾਂ ਤੁਸੀਂ ਦਬੇ ਲਓ ਭਾਜੀ। Thank you Bhai,
God bless.
thank you ਭਾਜੀ।
Okay, thank you so much sir.
thank you, thank you, thank you, thank you, thank you, thank you.
Thank you.
ਮੈਂ ਜੱਟ ਤੇ ਜੂਲੀਅਟ ਜੀ।
ਅਸੀਂ ਵੀ ਜੱਟ ਤੇ ਮੇਰੀ ਜੂਲੀਅਟ।
ਫਿਲਮ ਦੇ ਵਿੱਚ ਮੈਂ ਨੀਰੂ ਜੀ ਦੇ ਕਰੈਕਟਰ ਨੂੰ ਪਿਆਰ ਕਰਦਾ ਕਿਉਂਕਿ ਮੈਨੂੰ ਹੈ ਕਿ ਮੇਰੇ ਸਾਡੇ ਧੁੱਪੇ ਨਾਲ ਡਿਊਟੀ ਲੱਗੇ, ਤੇ ਤੁਹਾਡਾ ਇਹ ਤਾਂ ਨਹੀਂ ਚੱਕਰ ਵੀ ਤੁਸੀਂ ਤਾਂ ਵੀ ਤੁਹਾਡੀ ਡਿਊਟੀ ਨਾ ਕਿਤੇ ਧੁੱਪੇ ਲਾ ਦੇਣ?
ਹਾਂਜੀ, ਨਹੀਂ, ਮੈਂ ਬੜਾ ਬਚਾਅ ਕਰ ਰਿਹਾ ਜੀ, ਮੈਂ ਬੜਾ ਬਚਾਅ ਕਰ ਰਿਹਾ ਇਹਨਾਂ ਦਾ ਧੁੱਪੇ ਛਾਵੇਂ। ਮੈਂ ਮਤਲਬ
ਨਹੀਂ ਨਹੀਂ, ਮਤਲਬ ਜੇ ਤੁਹਾਡੀ ਡਿਊਟੀ ਧੁੱਪੇ ਲਾ ਦੇਣ ਕਿਤੇ,
ਨਹੀਂ ਲਾ ਦੇਣ ਫਿਰ ਆਪਾਂ ਕੀ ਕਰ ਸਕਦੇ ਹਾਂ ਜੀ, ਹਨਾ।
ਮਤਲਬ ਇਸ ਚੱਕਰ 'ਚ ਤਾਂ ਨਹੀਂ ਕਰਾਇਆ ਬਈ
ਨਹੀਂ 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 ਸਰ, ਮਤਲਬ
ਨਹੀਂ, ਪੁਲਿਸ ਤਾਂ ਪਹਿਲਾਂ ਹੀ ਭਰਤੀ ਹੋ ਗਏ ਸੀ, ਮੈਂ ਬਾਅਦ ਚੋਂ
ਮੈਂ
ਤੁਸੀਂ ਬਾਅਦ 'ਚ ਭਰਤੀ ਹੋ ਕੇ ਅੱਗੇ ਨਿਕਲ ਗਏ?
ਆਈ ਹਾਂ ਨਾ। ਹਾਂਜੀ ਹਾਂਜੀ, ਮੈਂ ਤਾਂ ਹੁਣ ਭਰਤੀ ਹੋਈ 21 ਦੇ ਵਿੱਚ।
ਉਹ ਬੱਲੇ ਭਾਈ,
ਇਹ ਹੁਣ ਭਰਤੀ ਹੋਏ ਨੇ ਜੀ ਵਿਆਹ ਤੋਂ ਬਾਅਦ। ਜਦੋਂ ਇਹ ਮੈਨੂੰ ਦੇਖਦੇ ਸੀਗੇ ਤਾਂ ਕੁੜੀਆਂ ਵੈਸੇ ਹੀ ਬਹੁਤ ਅੱਗੇ ਨਿਕਲਦੀਆਂ ਜੀ,
ਅੱਛਾ ਕੁੜੀਆਂ ਅੱਗੇ ਨਿਕਲ ਜਾਂਦੀਆਂ ਨਾ ਜੀ।
ਨਹੀਂ,
ਹਨਾ, ਤੇਜ਼ ਹੁੰਦੀ
ਪੜ੍ਹਦੇ ਦੋਨੋਂ
ਵੈਰੀ ਗੁੱਡ,
ਕੁੜੀਆਂ, ਤੇਜ਼ ਹੁੰਦੀਆਂ ਭਾਜੀ, ਹਨਾ।
ਸੀ।
ਨਾਟ ਆਲਵੇਜ਼।
ਨਹੀਂ
ਅੱਛਾ, ਕਦੇ ਕੋਈ ਈਗੋ ਕਲੈਸ਼ ਹੁੰਦੀ ਹੈ?
ਨਹੀਂ ਮੈਮ, ਨਹੀਂ ਨਹੀਂ ਨਹੀਂ, ਬਿਲਕੁਲ ਸਗੋਂ ਅਸੀਂ
ਪੱਕਾ? ਮੈਂ ਤੁਹਾਨੂੰ ਪੁੱਛ
ਨਹੀਂ ਨਹੀਂ, ਈਗੋ ਕਲੈਸ਼ ਨਹੀਂ ਹੁੰਦੀ, because ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਅੱਗੇ ਵਧੋ, ਪੁਲਿਸ ਜਾਓ, ਤਾਂ ਮੇਰੇ ਤੋਂ ਜ਼ਿਆਦਾ ਸ਼ਾਇਦ ਇਹ ਖੁਸ਼ ਹੁੰਦੇ ਜਦੋਂ ਮੈਂ ਯੂਨੀਫਾਰਮ ਪਾਉਂਦੀ ਹਾਂ।
ਓਏ ਓਏ ਹੋਏ ਹੋਏ,
ਸੋ ਸਵੀਟ।
ਮੈਂ ਖੁਦ ਮੈਂ ਹੀ ਪ੍ਰੈਸ ਕਰਕੇ ਦੇ ਕੇ ਇਹ ਮੈਂ ਹੀ ਪ੍ਰੈਸ ਕਰ, ਮੈਂ ਕਿਹਾ ਇਹ।
ਵੈਰੀ ਗੁੱਡ। ਤੁਸੀਂ ਓ ਵਾਓ, ਵੈਰੀ ਗੁੱਡ। ਅੱਛਾ ਭਾਈ, ਇੱਕ ਉੱਦਾਂ ਪਰਸਨਲ ਜਿਹਾ ਸਵਾਲ ਪੁੱਛਾਂ ਜੀ,
5 ਮਿੰਟਸ ਯੂਨੀਫਾਰਮ ਚਾਹੀਦੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਰਿਸ਼ਵਤ ਲਈ ਭਾਜੀ?
ਨਹੀਂ ਨਹੀਂ, ਪਰਮਾਤਮਾ ਦੀ ਕਿਰਪਾ ਬਹੁਤ।
ਕਦੇ ਨਹੀਂ ਲਈ ਜੀ? ਨਹੀਂ ਨਹੀਂ, ਕੋਈ ਏਡੀ ਗੱਲ ਨਹੀਂ, ਆਪਾਂ ਹਾਂ ਵੈਸੇ ਵੈਸੇ ਹੀ ਉੱਦਾਂ ਹੀ।
ਨਾ ਨਾ ਨਾ, ਸੱਚੀ ਗੱਲ ਕਹਿ ਰਿਹਾ ਭਾਜੀ। ਹਾਂ ਹਾਂ, ਨਹੀਂ ਮੈਂ ਦੱਸ ਰਿਹਾ ਜੀ,
ਤੇ ਮੈਮ ਤੁਸੀਂ
ਨਾ, ਮੈਨੂੰ ਤਾਂ ਬਿਲਕੁਲ ਪਸੰਦ ਨਹੀਂ, ਮੈਂ ਤਾਂ ਉਸ ਚੀਜ਼ ਤੋਂ ਬਿਲਕੁਲ ਅਗੇਂਸਟ ਹਾਂ ਮੈਂ ਤਾਂ।
ਇਹ ਤਾਂ ਬਹੁਤ ਡਰਦੇ ਨੇ ਤੇ ਹਾਲੇ ਤਾਂ।
ਮਾਫ ਕਰੋ, ਫਿਲਮ ਦੇ ਵਿੱਚ ਜਿਹੜਾ ਸਾਡਾ ਮੇਰੇ ਵਾਲਾ ਕਰੈਕਟਰ ਥੋੜੀ ਰਿਸ਼ਵਤ ਲੈਂਦਾ,
ਹਾਂ ਹਾਂ, ਨਹੀਂ ਨਹੀਂ,
ਮੈਂ ਬਿਲਕੁਲ
ਪਰ ਨੀਰੂ ਜੀ ਨਹੀਂ, ਬਿਲਕੁਲ ਨਹੀਂ ਲੈਂਦੇ।
ਹਾਂਜੀ,
ਮੇਰੇ ਵਰਗੇ ਨੇ ਬਿਲਕੁਲ ਬਿਲਕੁਲ
ਹਾਂ ਬਿਲਕੁਲ ਤੁਹਾਡਾ ਵਰਗੇ, ਇਹ ਭਾਜੀ ਮੇਰੇ ਵਰਗੇ ਲੱਗਦਾ ਨਹੀਂ।
ਹਾਂ, ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਠੀਕ ਨਹੀਂ ਨਹੀਂ, ਮੇਰਾ ਹੀ ਕਰੈਕਟਰ ਵਿਗੜਿਆ ਹੋਇਆ ਜੀ ਫਿਲਮ 'ਚ।
ਤੇ
ਮੇਰਾ ਇੱਕ ਸਵਾਲ ਸੀ ਵੀ ਜੇ ਮਤਲਬ ਕੋਈ ਚੋਰ ਹੋਵੇ ਤੇ ਜੇ ਇਹ ਫੜ ਲੈਣ ਤੇ ਤੁਹਾਨੂੰ ਬੁਰਾ ਤਾਂ ਨਹੀਂ ਲੱਗੂਗਾ?
ਹਾਂਜੀ ਹਾਂਜੀ,
ਹੁਣ ਬੁਰਾ ਘੱਟਾ ਲੱਗਣਾ, ਤੁਸੀਂ ਤਾਂ ਪ੍ਰੈਸ ਕੀਤੀ ਵਰਦੀ ਉਹਨਾਂ ਦੀ ਹੈ ਨਾ, ਤਾਂ ਇੰਨਾ ਪਿਆਰ ਹੀ ਬਹੁਤ ਜ਼ਿਆਦਾ ਤੁਹਾਨੂੰ।
ਪਿਆਰ ਬਹੁਤ ਜ਼ਿਆਦਾ।
ਨਹੀਂ, ਇਹ ਕਹਿਣਗੇ ਇਹਨਾਂ ਨਹੀਂ ਫੜਿਆ, ਕੋਈ ਗੱਲ ਨਹੀਂ, ਫੜ ਲਓ।
ਹਾਂ ਮੇਰਾ
ਮੈਂ ਤਾਂ ਸਗੋਂ ਕ੍ਰੈਡਿਟ ਦੇ ਦਿੰਦਾ ਹੁੰਦਾ ਜੀ, ਹਨਾ ਇਹਨਾਂ ਨੂੰ।
ਕਿ ਤੂੰ ਇਦਾਂ ਵੀ ਹੋ ਸਕਦਾ ਵੀ ਤੁਸੀਂ ਫੜ ਲਓ ਤੇ ਕ੍ਰੈਡਿਟ ਨਾ ਦੇ ਦਿਓ?
ਹਾਂਜੀ, ਆਪਾਂ ਕਹਿ ਦਿੰਦੇ ਹੁੰਦੇ ਆ, ਪਰ ਡਿਪੈਂਡ ਕਰਦਾ ਜੀ ਚੋਰ ਤੇ, ਕਿਉਂਕਿ ਮੰਨ ਲਓ ਕੋਈ ਤਕੜਾ ਚੋਰ ਫੜ ਲਈਏ ਤਾਂ ਪਤਾ ਲੱਗੇ ਵੀ ਮੈਡਮ ਤੋਂ ਜ਼ਿਆਦਾ ਤਕੜਾ, ਵੀ ਐਡਾ ਤਕੜਾ ਜੱਫ ਲਾ ਨਹੀਂ ਸਕਦੇ, ਫੜਿਆ ਨਹੀਂ ਜਾ ਸਕਦਾ।
ਫੜਿਆ ਨਹੀਂ ਜਾ ਸਕਦਾ।
ਪਹਿਲਾਂ ਕੋਈ ਟਾਈਮ ਨਹੀਂ ਹੈ ਵੈਸੇ ਸਰ ਡਿਊਟੀ ਦਾ ਜੀ।
ਤੁਹਾਡੀ ਕਿੰਨੇ ਵਜੇ ਡਿਊਟੀ ਆਫ ਹੁੰਦੀ ਜੀ?
ਹਾਂਜੀ, ਮਤਲਬ ਨਹੀਂ ਨਹੀਂ ਸਰ, ਕੋਈ ਟਾਈਮ ਨਹੀਂ ਹੈ ਨਾ
ਮਤਲਬ 6 ਵਜੇ, 7 ਵਜੇ?
8 ਘੰਟੇ, 12 ਘੰਟੇ।
ਡਿਊਟੀ ਤੇ ਜਾਣ ਦਾ।
24 ਆਵਰਸ ਵੀ ਹੋ ਸਕਦੀ ਹੈ।
ਪੰਜਾਬ ਪੁਲਿਸ ਦੇ ਵਿੱਚ ਡਿਊਟੀ ਤੇ ਜਾਣ ਦਾ ਟਾਈਮ ਤਾਂ ਹੈਗਾ, ਪਰ ਆਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਸਰ ਜੇ ਆਪਾਂ,
ਨੋ ਵੇ। ਤੁਹਾਡਾ ਵੀ ਜੀ?
ਮੇਰਾ ਥੋੜਾ ਠੀਕ ਹੈ ਹਲੇ, ਮੈਂ 8 ਵਜੇ ਤੋਂ
ਤੁਹਾਡਾ ਕਿੰਨੇ ਵਜੇ
ਸੀਨੀਅਰ ਹੈ ਨਾ,
ਪਹਿਲਾਂ ਆ ਜਾਂਦੀ ਹਾਂ।
ਹੈ?
8 ਵਜੇ ਤੋਂ ਪਹਿਲਾਂ ਆ ਜਾਂਦੀ ਹਾਂ।
ਬੌਸ ਲੇਡੀ।
8 ਵਜੇ ਤੋਂ ਪਹਿਲਾਂ ਤੁਹਾਨੂੰ ਆਫ ਦੇ ਦਿੰਦੇ ਆ। ਠੀਕ ਹੈ।
ਹਾਂਜੀ ਹਾਂਜੀ, ਆ ਜਾਂਦੀ
ਓ ਵੈਰੀ ਗੁੱਡ।
ਕਿਉਂਕਿ ਇਹਨਾਂ ਦਾ ਟੈਕਨੀਕਲ ਦੇ ਵਿੱਚ ਹੋਣ ਕਰਕੇ ਥੋੜਾ ਜਿਹਾ ਬਚਾਅ ਹੋ ਜਾਂਦਾ। ਅਸੀਂ ਹਾਂਜੀ, ਅਸੀਂ
ਤੁਸੀਂ ਗਰਾਊਂਡ ਤੇ ਆ।
ਹਾਂ।
ਡਿਸਟ੍ਰਿਕਟ ਪੁਲਿਸ ਵਾਲੇ ਹਾਂ, ਤਾਂ ਕਿਉਂਕਿ ਐ ਸੁਸਾਇਟੀ ਦਾ ਪਤਾ ਹੈ, ਕ੍ਰਾਈਮ ਦਾ ਕੁਝ ਲਿਮਿਟ ਨਹੀਂ ਹੈ, ਤਾਂ ਕਿਸੇ ਵੀ ਵਕਤ ਕਿਸੇ ਵੀ ਟਾਈਮ ਸਾਨੂੰ ਹਾਜ਼ਰ ਹੋਣਾ ਪੈ ਜਾਂਦਾ।
ਮੈਡਮ ਤੁਸੀਂ ਕਿਸੇ ਤੇ ਮਾਰਿਆ ਵੀ ਅੱਜ ਤੱਕ ਥੱਪੜ?
ਨਹੀਂ, ਬਿਲਕੁਲ ਨਹੀਂ।
ਦਿਲ ਕਰਦਾ ਕਦੇ?
ਨਾ, ਦਿਲ ਤਾਂ ਨਹੀਂ ਕਰਦਾ ਵੈਸੇ।
ਪਰ ਜੇ ਗੁੱਸਾ ਕਦੇ ਇਹਨਾਂ ਦਾ ਘਰੋਂ ਆਇਆ ਹੋਵੇ?
ਇਹ ਬਹੁਤ
ਇਹਨਾਂ ਦੇ ਤਾਂ ਹੋ ਸਕਦਾ ਹੈ।
ਅੱਛਾ,
ਮੇਰੇ ਲੱਗ ਗਿਆ ਹੋਵੇ ਮੇਰੇ।
ਇਹਦੇ ਹੋ ਸਕਦਾ, ਉਹਦੇ ਚੋਰ ਦੇ ਨਹੀਂ।
ਚੋਰ ਦੇ ਨਹੀਂ ਕੀਤਾ ਕਦੇ।
ਹਾਂ, ਉਹ ਸ਼ਾਇਦ ਚੋਰ ਵਾਲਾ ਗੁੱਸਾ ਮੇਰੇ ਤੇ ਨਿਕਲ ਜਾਂਦਾ ਹੋਣਾ ਵੀ ਹਾਂ ਭਈ ਉੱਥੇ ਤਾਂ ਮੇਰਾ ਵੱਸ
ਹਾਂ, ਇਹ ਹੋ ਸਕਦਾ ਹੈ,
ਪਰ ਐਕਚੁਅਲੀ
ਨਹੀਂ ਸੀ।
ਮਿਸਪਲੇਸ ਹੋ ਜਾਂਦਾ।
ਜਿਹੜੀ ਤੁਹਾਡੀ ਜੌਬ ਆ ਬਹੁਤ ਸਟ੍ਰੈਸ ਵਾਲੀ ਆ।
ਹਾਂਜੀ ਹਾਂਜੀ,
ਮਤਲਬ ਜਿੱਥੇ ਸਟ੍ਰੈਸ ਸ਼ੁਰੂ ਹੁੰਦਾ ਉੱਥੇ ਤੁਹਾਡੀ ਜੌਬ ਸ਼ੁਰੂ ਹੁੰਦੀ ਆ।
ਸਹੀ ਗੱਲ ਹੈ।
ਅੱਛਾ, ਜੇ ਭਾਜੀ ਤੁਹਾਨੂੰ ਕਿਹਾ ਜਾਵੇ ਦੋਨਾਂ ਨੂੰ ਇਕੱਠੇ ਤੁਸੀਂ ਕਿਸੇ ਮਿਸ਼ਨ ਤੇ ਜਾਣਾ ਹੈ, ਕੋਈ ਚੋਰ ਫੜ ਕੇ ਲੈ ਕੇ ਆਉਣਾ ਹੈ, ਤੁਸੀਂ ਕਿੱਥੇ ਜਾਣਾ ਪਸੰਦ ਕਰੋਗੇ?
ਹਾਂਜੀ ਹਾਂਜੀ,
ਅਮਰੀਕਾ।
ਅਮਰੀਕਾ?
ਅਮਰੀਕਾ 'ਚ ਪੈਰਿਸ ਇੱਧਰ।
ਵੈਰੀ ਗੁੱਡ।
ਹਾਂ, ਐਵੇਂ ਦੀ ਨਾਲੇ ਕੰਟਰੀ ਘੁੰਮ ਲਾਂਗੇ, ਨਾਲੇ ਚੋਰ ਪਕੜ ਲਾਂਗੇ।
ਅਮਰੀਕਾ, ਪੈਰਿਸ,
ਇਹ ਤਾਂ ਬਹੁਤ
ਇਹ ਕਹਿੰਦੇ ਹੁੰਦੇ ਸੀ ਨਹੀਂ ਜੀ, ਇਹ ਕਦੇ ਪਹਿਲਾਂ ਤਾਂ ਜਦੋਂ ਅਮਰੀਕਾ ਦੇਖਦੇ ਨੇ
world tour.
ਯੂਰਪ ਕੰਟਰੀਜ਼ ਅਲੱਗ ਜਗ੍ਹਾ ਜਾਵਾਂਗੇ ਨਾ, ਪਹਿਲਾਂ ਅਮਰੀਕਾ ਜਾਵਾਂਗੇ।
ਫਿਰ ਤਾਂ ਇਹ ਦੇਖਦੇ ਨੇ, ਫਿਰ ਜਦੋਂ ਐਫਲ ਟਾਵਰ ਦੇਖਦੇ ਨੇ ਕਹਿੰਦੇ ਮੈਂ ਉਰੇ ਵੀ ਜਾਣਾ ਹੈ। ਫਿਰ ਮੈਂ ਕਿਹਾ ਚਲੋ ਜਿੱਥੇ ਆਪਣਾ ਬਜਟ ਬਣਿਆ ਆਪਾਂ।